ਆ ਜੀ ਇੱਥੇ ਨੂੰ ਜਾਂਦੀ ਹੈ ਸੜਕ। ਤੇ ਆ ਬਾਜੀ, ਆ ਉਰੇ ਸਾਈਡ ਤੇ ਤੀ ਜੀ।
ਪਾਲੋ ਤਾਂ ਸਹੀ ਯਾਰ, ਕੀ ਕਰ ਰਹੇ ਹੋ ਤੁਸੀਂ? ਕਿੱਧਰ ਲੰਘ ਗਏ ਹੋ? ਲੰਘ ਕਿੱਧਰ ਗਏ?
ਦੇਖ। ਇਹ ਬਾਈ ਜੀ ਥੱਲੇ ਉਤਰਿਆ ਹੋਇਆ ਆ, ਇੱਥੋਂ ਉਤਰਿਆ ਹੋਇਆ ਜੀ, ਇੱਥੋਂ, ਇੱਥੋਂ ਜੀ।
ਉਹ ਤੀ ਜਿਹੜਾ ਘੰਟਾ ਹੋ ਗਿਆ। ਆਹ ਦੇਖ, ਆਹ ਪੱਟ ਕੇ ਲੈ ਗਿਆ। ਆਹ ਦੇਖ, ਕਮੀਜ਼ ਨੇ ਆਪਣੇ ਮਾਰਿਆ। ਆਹ ਦੇਖ, ਆਹ ਪੱਟ ਕੇ ਲੈ ਗਿਆ। ਚੌਕੀ ਤੇ ਕੱਦਾ ਕਿਹਾ ਰਾਸਤਾ ਨੂੰ, ਚੌਕੀ ਵਾਲੀ ਧਿਆਨ ਦੇ ਪਾਸੇ
ਤੁਸੀਂ ਕਰੋ ਗੌਰ।
ਕੁਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਹਿੰਮਤਪੁਰਾ ਜੀ।
ਕੀ ਤੁਹਾਨੂੰ ਕੀ ਤਕਲੀਫ ਹੋਈ, ਮਤਲਬ ਕੀ ਗੱਲਬਾਤ ਹੋਈ ਹੈ ਜੀ?
ਅਸੀਂ ਨਰੇਗਾ 'ਚ ਲੱਗੇ ਹੋਏ ਤੇ ਜੀ।
ਅੱਛਾ ਜੀ।
ਹਾਜ਼ਰੀ ਲਵਾ ਰਹੇ ਤੇ।
ਜੀ।
ਉਧਰੋਂ ਟਰੈਕਟਰ ਆਇਆ ਤੁੰਗਾ ਕਣੀ ਉੱਤੇ ਚੜ੍ਹ ਗਿਆ ਬਸ।
ਨਹੀਂ, ਟਰੈਕਟਰ ਕਿਹਦਾ ਸੀ ਜੀ, ਕੌਣ ਸੀ ਬੰਦਾ?
ਬਈਏ ਚਲਾ ਰਹੇ ਤੇ ਜੀ, ਬੰਦੇ ਦਾ ਤਾਂ ਪਤਾ ਨਹੀਂ ਕਿਹਦਾ ਟਰੈਕਟਰ ਆ।
ਅੱਛਾ ਜੀ, ਭਈਏ ਚਲਾ ਰਹੇ ਸੀ?
ਬਈਏ ਚਲਾ ਰਹੇ ਤੇ।
ਤੁਸੀਂ ਕੰਮਕਾਰ ਕਰ ਰਹੇ ਸੀ ਆਪਣਾ?
ਅਸੀਂ ਹਾਜ਼ਰੀ ਲਵਾ ਰਹੇ ਤੇ।
ਹਾਂਜੀ, ਕਿਹੜੇ ਪਿੰਡ ਦੀ ਗੱਲ ਹੈ ਜੀ?
ਹਾਂ। ਇਹ ਤੁੰਗਾ ਜੀ।
ਤੁੰਗਾ ਪਿੰਡ।
ਤੁੰਗਾ ਪੁਲ ਤੇ ਲਵਾ ਰਹੇ ਤੇ।
ਨਹੀਂ, ਉਹ ਟਰੈਕਟਰ ਚਲਾ ਰਹੇ ਸੀ ਭਈਏ ਜੀ?
ਹਾਂ ਹਾਂ।
ਕੋਈ ਨਵਾਂ ਭਈਆ ਨਸ਼ਾ ਨੁਸ਼ਾ ਕੀਤਾ ਹੋਇਆ ਸੀ?
ਕੀ ਪਤਾ ਜੀ, ਉਹ ਤਾਂ ਭੱਜ ਕੇ ਉੱਤਰ ਗਏ।
ਇਹ ਕਦੋਂ ਕੁ ਦੀ ਘਟਨਾ ਜੀ ਇਹ?
ਇਹ 8:30 ਵਜੇ ਹੋਈ ਹੈ ਜੀ। ਹਾਂ।
ਤੁਹਾਡੇ ਫਿਰ ਮਤਲਬ ਸੱਟਾਂ ਸੁੱਟਾਂ ਵੀ ਖਾਸੀ?
ਉੱਤੇ ਚੜ੍ਹਿਆ ਜੀ ਟਾਇਰ।
ਅੱਛਾ।
ਹਾਂ ਜੀ।
ਮਤਲਬ ਕਿ ਕਿੰਨੇ ਬੰਦੇ ਚਲਾ ਰਹੇ ਸੀ? ਇੱਕ ਬੰਦਾ ਚਲਾ ਰਿਹਾ ਸੀ?
ਟਰੈਕਟਰ ਚਾਰ ਬਈਏ ਤੇ ਉਹ।
ਭਈਏ ਸੀ?
ਹਾਂ।
ਮਤਲਬ ਉਸੇ ਪਿੰਡ ਵਿੱਚ ਉਹ ਕੰਮ ਕੁਮ ਕਰਦੇ ਆ ਕਿਸ ਤਰ੍ਹਾਂ?
ਹਾਂ, ਪਿੰਡ ਦੀ ਤੇ ਤੁੰਗਾ ਦੀ ਤੇ।
ਬਿੱਕਰ ਸਿੰਘ ਮੇਰਾ ਨਾਮ ਹੈ ਜੀ, ਪਿੰਡ ਤੁੰਗਾ ਜੀ।
ਇਹ ਕੀ ਗੱਲ ਕੀ ਹੋ ਗਈ ਹੋਈ ਹੈ?
ਪੂਰੀ ਘਟਨਾ ਕੀ ਹੋਈ ਹੈ?
ਘਟਨਾ ਇਹ ਹੋਈ ਜੀ, ਨਰੇਗਾ ਵਾਲੇ ਹਾਜ਼ਰੀ ਲਾ ਰਹੇ ਸੀ ਨਹਿਰ ਦੇ ਉੱਪਰ ਬੈਠੇ। ਨਰੇਗਾ ਵਾਲੇ ਹਾਜ਼ਰੀ ਲਾ ਰਹੇ ਸੀ, ਪਿੰਡੋਂ ਭਈਏ ਟਰੈਕਟਰ ਲੈ ਕੇ ਆਏ, ਟਰੈਕਟਰ ਸਿੱਧਾ ਹੀ ਨਰੇਗਾ ਵਾਲਿਆਂ ਦੇ ਉੱਪਰ ਚੜ੍ਹਾਤਾ ਜੀ।
ਤੇ ਕਿੰਨੇ ਜਾਣੇ ਸੀ ਭਈਏ ਜਿਹੜੇ ਇਹ?
ਭਈਏ 4-5 ਜਣੇ ਸੀਗੇ ਜੀ।
ਜਿਹਨੇ
ਅਣਜਾਣ ਸੀ ਟਰੈਕਟਰ ਚਲਾਉਣਾ ਭਈਏ ਮਤਲਬ?
ਵੀ ਅਣਜਾਣ ਹੀ ਜਿਹੜੇ ਉੱਪਰ ਚੜ੍ਹਾਤਾ ਜੀ।
ਇਹ ਜਿਹੜਾ ਟਰੈਕਟਰ ਚਲਾ ਰਿਹਾ ਸੀ, ਕਿਹਨਾਂ ਦਾ ਟਰੈਕਟਰ ਸੀਗਾ ਇਹ?
ਟਰੈਕਟਰ ਜਗਪਾਲ ਸਿੰਘ ਦਾ ਸੀ, ਤੁੰਗਾ ਦਾ।
ਇਹ ਕਿਸਾਨ ਸੀਗਾ ਜੀ ਬੰਦਾ ਇਹ?
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜਿਹੜੇ?
ਡੈਥ ਕਿਹਦੀ ਹੋਈ ਹੈ ਜੀ ਮਤਲਬ?
ਡੈਥ ਇੱਕ ਮੇਰੀ ਮਾਸੀ ਦੀ ਹੋ ਗਈ ਜੀ, ਇੱਕ ਨਾਲ ਹੋਰ ਨੇ ਜੀ ਹਿੰਮਤਪੁਰੇ ਤੋਂ, ਦੋ ਜਣੇ ਡੈਥ ਹੋ ਗਈ।
ਹਿੰਮਤਪੁਰੇ ਤੋਂ ਦਰੋਪਦੀ ਵੀ।
ਕਿੰਨੇ ਕੁ ਬੰਦੇ ਫੱਟੜ ਹੋਏ ਨੇ?
10-12 ਜਣੇ ਫੱਟੜ ਹੋ ਗਏ ਜੀ।
ਕੀ ਮੰਗ ਕੀ ਤੁਸੀਂ ਕਰਦੇ ਹੋ?
ਮੰਗ ਕੀ ਜਿਹੜੀ ਇਹ ਟਰੈਕਟਰ ਦੇ ਮਾਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਭਈਏ ਭੱਜ ਗਏ, ਫਰਾਰ ਹੋ ਗਏ ਤੇ ਫੜੇ ਗਏ?
ਭਈਆਂ ਤੋਂ ਪੱਕੀ ਕਰਾਂਗੇ ਜੀ। ਭਈਆਂ ਨੂੰ ਪੱਕੀ ਕਰਾਂ, ਭਈਏ ਅੱਜ ਨਹੀਂ ਕੱਲ੍ਹ ਨੂੰ ਭੱਜ ਜਾਣਗੇ। ਭਈਆਂ ਤੇ ਕਾਰਵਾਈ ਹੁੰਦੀ, ਅੱਜ ਨਹੀਂ ਕੱਲ੍ਹ ਨੂੰ ਹੀ ਭੱਜਣਗੇ ਭਈਏ। ਟਰੈਕਟਰ ਦੇ ਮਾਲਕ ਤੇ ਕਾਰਵਾਈ ਹੋਣੀ ਚਾਹੀਦੀ, ਉਹਨੇ ਕਿਹਾ ਟਰੈਕਟਰ ਕਿਉਂ ਫੜਾਇਆ ਭਈਆਂ ਨੂੰ?
ਜੀ।
ਹਾਂਜੀ, ਬਸ ਸਾਡੀ ਆਹੀ ਮੰਗ ਹੈ ਜੀ।
ਕਾਫੀ ਮਜ਼ਦੂਰ ਫੱਟੜ ਹੋਏ ਨੇ, ਦੋ ਦੀ ਮੌਤ ਹੋਈ ਹੈ।
ਜੀ, ਸਵੇਰੇ ਸਵੇਰੇ ਮੈਨੂੰ ਵੀ ਸਾਡੇ ਵਲੰਟੀਅਰ ਦਾ ਫੋਨ ਆਇਆ ਕਿ ਤੁੰਗਾ ਤੇ ਹਸਨਪੁਰ ਜਿਹੜਾ ਵਿਧਾਨ ਸਭਾ ਨਾਭਾ ਦੇ ਦੋ ਪਿੰਡ ਨੇ, ਇਹਦੇ ਵਿੱਚ 100 ਦੇ ਲਗਭਗ ਮਨਰੇਗਾ ਵਰਕਰ ਜਿਹੜੇ ਸਵੇਰੇ ਸਵੇਰੇ ਆਏ ਸੀ, ਹਲੇ ਹਾਜ਼ਰੀ ਲਾ ਰਹੇ ਸੀ, ਤਾਂ ਦੂਜੇ ਪਾਸਿਓਂ ਇੱਕ ਟਰੈਕਟਰ ਆਇਆ ਜਿਹਤੇ ਤਿੰਨ ਚਾਰ ਭਈਏ ਜਿਹੜੇ ਸੀਗੇ ਝੋਨਾ ਲਾਉਣ ਵਾਸਤੇ ਜਾ ਰਹੇ ਸੀਗੇ, ਪਿੱਛੇ ਪਨੀਰੀ ਲੱਦੀ ਹੋਈ ਸੀਗੀ। ਉਹ ਟਰੈਕਟਰ ਬੇਕਾਬੂ ਹੋ ਗਿਆ, ਜਿਹਦੇ ਕਰਕੇ ਦੋ ਜਿਹੜੀਆਂ ਨੇ ਬਜ਼ੁਰਗ ਮਹਿਲਾਵਾਂ, ਉਹਨਾਂ ਦੀ ਰਾਈਟ ਵੇ ਡੈਥ ਹੋ ਗਈ ਹੈ ਜੀ, ਤੇ ਅੱਠ ਜਿਹੜੇ ਨੇ ਫੱਟੜ ਨੇ ਜੀ, ਤੇ ਉਹਨਾਂ ਦੇ ਵਿੱਚ ਇੱਕ ਬਜ਼ੁਰਗ ਵੀ ਹੈ ਜੀ। ਤੇ ਮੈਂ ਹੁਣ ਵਿਜ਼ਿਟ ਕੀਤਾ ਜੀ ਮੈਂ ਸਿਵਲ ਹਸਪਤਾਲ ਨਾਭਾ, ਡਾਕਟਰ ਸਾਹਿਬ ਨੂੰ ਕਿਹਾ ਕਿ ਇਹਨਾਂ ਦੇ ਸਾਰਿਆਂ ਦੇ ਟੈਸਟ ਜਿਹੜੇ ਕੀਤੇ ਜਾਣ, ਅਗਰ ਸਿਰ ਸੱਟ ਲੱਗੀ ਹੈ ਉਹ ਸਾਰੇ ਪੱਟੀ ਜੋ ਵੀ ਹੈਗਾ, ਇੱਕ ਲੱਤ ਟੁੱਟੀ ਹੈ ਮਾਤਾ ਦੀ, ਔਰ ਜਿਹੜੀਆਂ ਦੋ ਬਜ਼ੁਰਗ ਮਾਤਾ ਡੈਥ ਹੋਈ ਆ ਉਹਨਾਂ ਦੇ ਉੱਪਰ ਦੀ ਇੱਥੋਂ ਦੇ ਛਾਤੀ ਦੇ ਉੱਪਰ ਦੀ ਟਰੈਕਟਰ ਲੱਗਿਆ ਜੀ। ਤੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ ਜੀ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਇੱਥੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਮੌਕੇ 'ਤੇ ਗਏ ਹੋਏ ਨੇ ਤੇ ਕਾਰਵਾਈ ਜਿਹੜੀ ਹੈ ਸਖਤ ਤੋਂ ਸਖਤ ਹੋਵੇ ਜੀ, ਟਰੈਕਟਰ ਵਾਲੇ ਤੇ ਵੀ, ਜਿਹੜੇ ਭਈਏ ਸੀ ਉਹਨਾਂ ਤੇ ਵੀ, ਔਰ ਜਿਹੜੇ ਪਰਿਵਾਰ ਜਿਨ੍ਹਾਂ ਦੇ ਬਜ਼ੁਰਗ ਮਾਤਾ ਚਲੇ ਗਏ ਨੇ ਐਕਸੀਡੈਂਟ ਦੇ ਵਿੱਚ, ਤੇ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਸਰਕਾਰ ਵੱਲੋਂ ਮਾਲੀ ਮਦਦ ਜਿਹੜੀ ਹੈ ਕਰਨ ਦੀ ਮੈਂ ਸੀਐਮ ਸਾਹਿਬ ਨਾਲ ਗੱਲ ਕਰਾਂਗਾ।
ਅਣਗਹਿਲੀ ਜ਼ਰੂਰ ਸਾਹਮਣੇ ਆਈ ਹੈ ਸਰ, ਇਸ ਤਰ੍ਹਾਂ ਕੀ ਲੱਗਦਾ?
ਅਣਗਹਿਲੀ ਹੈ ਜੀ, ਬਿਲਕੁਲ ਅਣਗਹਿਲੀ ਹੈ ਜੀ। ਦੇਖੋ, ਇਹ ਨਾ ਬੜਾ ਸੀਰੀਅਸ ਇਸ਼ੂ ਹੈ ਜੀ। ਇੱਕ ਤਾਂ ਸੜਕਾਂ ਆਪਣੀਆਂ ਛੋਟੀਆਂ ਨੇ, ਸੜਕਾਂ ਅਸੀਂ ਬਹੁਤ ਬੇਨਤੀ ਕੀਤੀ ਕਿ 18 ਫੁੱਟੀ ਕਰੀਏ, ਛੱਡ ਦਿਓ ਸਾਈਡਾਂ ਤੇ, ਕੋਈ ਛੱਡ ਕੇ ਰਾਜੀ ਨਹੀਂ ਜੀ। ਸੜਕਾਂ ਪੂਰੀਆਂ ਪੂਰੀਆਂ ਨੇ, ਉੱਥੇ ਹੀ ਟਰੈਕਟਰ, ਉੱਥੇ ਹੀ ਪੈਦਲ, ਉੱਥੇ ਹੀ ਸਾਈਕਲ, ਉੱਥੇ ਹੀ ਮੋਟਰਸਾਈਕਲ, ਸਾਰੇ ਇਕੱਠੇ ਲੰਘਦੇ ਨੇ। ਤੇ ਇਹ ਜਿਹੜੀ ਘਟਨਾ ਜਿਵੇਂ ਹੋਈ ਆ, ਤੇ ਜਦੋਂ ਪਤਾ ਕਿ 100 ਮਨਰੇਗਾ ਦੇ ਵਰਕਰ ਕੰਮ ਕਰ ਰਹੇ ਨੇ ਤਾਂ ਦੂਰੋਂ ਹੀ ਦਿਖ ਜਾਂਦਾ ਜੀ।
ਇਹ ਸਾਈਡ ਤੇ ਹਾਜ਼ਰੀ ਲੱਗ ਰਹੇ।
ਔਰ ਇਹ ਵੀ ਨਹੀਂ ਹੈ ਕਿ ਕੋਈ ਹਨੇਰਾ ਸੀ ਜਾਂ ਕੁਛ ਸੀਗਾ, ਤੇ ਇੱਕਦਮ ਘਬਰਾ ਕੇ।
ਉਹਨਾਂ ਕੋਲ ਚਾਬੀ ਦੇਣੀ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਅਣਗਹਿਲੀ ਹੈ ਵੀ ਜਿਸ ਤਰ੍ਹਾਂ ਪ੍ਰਵਾਸੀ ਜਿਹੜੇ ਮਜ਼ਦੂਰ ਚਲਾ ਰਹੇ ਸੀ ਟਰੈਕਟਰ।
ਬਿਲਕੁਲ ਜੀ, ਇੱਦਾਂ ਤਾਂ ਹਰ ਚੀਜ਼ ਦੀ ਪੜਤਾਲ ਹੋਈ ਹੈ ਜੀ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ, ਸਾਰੀ ਪੜਤਾਲ ਹੋ ਕੇ ਕਾਨੂੰਨੀ ਕਾਰਵਾਈ ਹੋਵੇ।
ਹਮਲਾ ਹੋਇਆ ਸਰ, ਤੁਸੀਂ ਪਹੁੰਚੇ ਹੋ ਮੌਕੇ ਤੇ, ਕਿੰਨੀਆਂ ਮੌਤਾਂ ਤੇ ਕਿੰਨੇ ਫੱਟੜ ਹੋਏ?
ਇਹ ਨਾ ਜੀ ਤੁੰਗਾ ਪਿੰਡ ਇਨਸੀਡੈਂਟ ਹੋਇਆ। ਨਰੇਗਾ ਦੇ ਜਿਹੜੇ ਸੀਗੇ ਮਜ਼ਦੂਰ, ਲੇਡੀ ਸੀਗੀਆਂ, ਕੋਈ ਭਈਆ ਇੱਕ ਪ੍ਰਵਾਸੀ ਜਿਹੜਾ ਹੈਗਾ ਉਹ ਟਰੈਕਟਰ ਚਲਾ ਕੇ ਆ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ, ਅਣਜਾਣ ਸੀ ਕਿੱਦਾਂ ਸੀਗਾ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਆ। ਇੱਥੇ ਹਸਪੀਟਲ ਪਹੁੰਚੇ ਹੁਣ, ਜਿਹੜਾ ਮੌਕੇ ਦਾ ਜਾਇਜ਼ਾ ਲੈ ਕੇ ਬਾਕੀ ਤਫਤੀਸ਼ ਜਾਰੀ ਹੈ। ਜੋ ਸਾਹਮਣੇ ਸਾਡੇ ਤੱਥ ਆਉਂਦੇ ਆ ਤੁਹਾਡੇ ਸਾਹਮਣੇ ਰੱਖਦੇ ਆ।
ਮਜ਼ਦੂਰਾਂ ਦਾ ਦੋਸ਼ ਹੈ ਵੀ ਜਿਸ ਨੇ ਟਰੈਕਟਰ ਫੜਾਇਆ ਉਸ ਦੀ ਅਣਗਹਿਲੀ ਸਿੱਧੇ ਤੌਰ ਤੇ ਕਿਸਾਨ ਦੀ ਵੀ ਸਾਹਮਣੇ ਆ ਰਹੀ।
ਨਹੀਂ, ਬਿਲਕੁਲ ਜੀ, ਜਿਹਦੀ ਅਣਗਹਿਲੀ ਵਿੱਚ ਪਾਈ ਜਾਊਗੀ ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਾਂਗੇ। ਜਿਹਦੇ ਖਿਲਾਫ ਕਾਰਵਾਈ ਬਣਦੀ ਉਹ ਅਸੀਂ ਕਰਾਂਗੇ।